ਧਾਰਾਂ ਵੀ ਚੈੱਕ ਕਰ ਲਓ। ਆਹਾ ਹਾ ਹਾ, ਪੱਟਦੀ ਆ ਧਰਤੀ ਹਨਾ, ਦੇਖੋ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਿੰਡ ਭੈਣੀ ਬਾਘੇ ਦੇ ਵਿੱਚ ਪਹੁੰਚੇ ਹੈਗੇ, ਜ਼ਿਲ੍ਹਾ ਮਾਨਸਾ। ਜਿਹੜੀਆਂ ਸਕਰੀਨ ਉੱਤੇ ਜਿਹੜੀਆਂ ਦੋ ਝੋਟੀਆਂ ਦਿਸੀ ਜਾਂਦੀਆਂ, ਆਪਾਂ ਤੁਹਾਨੂੰ ਇਹ ਝੋਟੀਆਂ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਕੀ ਰੇਟ ਰਹਿੰਦੇ ਆ, ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਹਾਂ, ਨਾਮ ਮੇਰਾ ਸੋਨੀ ਹੈ ਬਾਈ, ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ।
ਠੀਕ ਹੈ, ਭੈਣੀ ਬਾਗਾ ਤੇ ਜ਼ਿਲ੍ਹਾ ਮਾਨਸਾ ਆ ਗਿਆ।
ਹਾਂਜੀ ਬਾਈ।
ਠੀਕ ਆ ਬਾਈ ਸੋਨੀ, ਜੇ ਗੱਲ ਕਰੀਏ ਆਪਣੇ ਪਿੰਡ ਦੀ ਹਨਾ, ਜਦੋਂ ਆਪਾਂ ਮਾਨਸਾ ਤੋਂ ਬਠਿੰਡੇ ਨੂੰ ਜਾਂਦੇ ਆ, ਰੋਡ ਦੇ ਉੱਤੇ ਪਿੰਡ ਰਹਿ ਜਾਂਦਾ, ਰੋਡ ਦੇ ਉੱਤੇ ਹੀ ਘਰ ਆ ਗੁਰਦੁਆਰੇ ਦੇ ਕੋਲੇ।
ਹਾਂ ਬਾਈ। ਰੋਡ ਦੇ ਉੱਤੇ ਪਿੰਡ ਆਉਂਦਾ, ਰੋਡ ਤੇ ਹੀ ਘਰ ਆ ਆਪਣਾ। ਹਾਂ, ਗੁਰਦੁਆਰੇ ਕੋਲ।
ਠੀਕ ਆ ਸੋਨੀ ਬਾਈ, ਜਿਹੜੀ ਆਹ ਆਪਣੇ ਕੋਲੇ ਮੱਝ ਦਿਸੀ ਜਾਂਦੀ ਹੈ ਨਾ ਸਕਰੀਨ ਤੇ, ਇਹ ਮੱਝ ਕਿੰਨਵੇਂ ਸੂਏ ਸੂਈ ਹੋਈ?
ਹਾਂ ਬਾਈ। ਇਹ ਪਹਿਲੇ ਸੂਏ ਬਾਈ।
ਪਹਿਲੇ ਸੂਏ ਸੂਈ ਹੋਈ ਹੈ।
ਹਾਂ ਹਾਂ, ਸੱਜਰ ਝੋਟੀ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ।
ਪੰਦਰਾਂ ਦਿਨ। ਤੇ ਕਿੰਨਾ ਦੁੱਧ ਤਿਆਰ ਆ ਬਾਈ?
ਦੁੱਧ ਬਾਈ ਨੌ ਕਿਲੋ ਹੈ ਥੱਲੇ ਹੁਣ।
ਨੌ ਕਿਲੋ ਹੈਗਾ।
ਹਾਂ, ਤਿਆਰ ਹੈ ਬਾਈ, ਮੰਨਦਾ।
ਜੇ ਕੋਈ ਵੀ ਬੰਦਾ ਆਉਂਦਾ ਦੋ ਡੰਗ ਚੀਜ਼ ਚਵਾਈ ਕਰਕੇ ਨੌ ਕਿਲੋ ਦੁੱਧ ਪੂਰਾ ਕਰੂਗੀ।
ਹਾਂ ਬਾਈ, ਨੌ ਕਿਲੋ ਪੂਰਾ ਕਰਦਾ। ਹਾਂ,
ਠੀਕ ਆ, ਤੇ ਪੰਦਰਾਂ ਦਿਨ ਸੂਈ ਨੂੰ ਹੋ ਗਏ। ਤੇ ਬਾਈ ਤੋਰੀ ਕਰਾਂ, ਫਿਰ ਆਪਾਂ ਇਹਦਾ ਜਿਹੜਾ ਹੈਗਾ ਰੇਟ ਹੈ ਜਿਹੜਾ ਉਹ ਵੀ ਬਾਈ ਤੋਂ ਪਤਾ ਕਰਾਂਗੇ। ਝੋਟੀ ਦਾ ਕੱਦ ਕਾਠ ਹੈ ਜਿਹੜਾ ਤੇ ਸਿੰਗ ਹੈ ਜਿਹੜਾ ਉਹ ਬਹੁਤ ਸੋਹਣਾ ਗਾ। ਆ ਜਾ ਬਈ ਉਹਨਾਂ ਨੂੰ ਲਿਆ ਕਰਾਂ, ਇਹ ਇੱਧਰ ਲੈ ਜਾ, ਲੰਮੀ ਲੈ ਜਾ ਲੈ ਜਾ ਲੈ ਜਾ। ਜੇ ਗੱਲ ਕਰੀਏ ਆਪਾਂ ਝੋਟੀ ਦੀ ਸਾਈਡ ਤੋਂ ਲੇਵੇ ਦੀ ਹਨਾ, ਬੰਦ ਲੇਵੇ ਵਾਲੀ ਜੇ ਗੱਲ ਕਹਿ ਸਕਦੇ ਹਾਂ ਵੀ ਬੰਦ ਲੇਵੇ ਵਾਲੀ ਝੋਟੀ ਰਹੂਗੀ। ਇਹ ਆਹ ਦੇਖ ਲਓ ਤੁਸੀਂ ਹਨਾ, ਜਮਾਂ ਨੇੜੇ ਕੈਮਰਾ ਲਾ ਦੇ, ਉਹਨਾਂ ਨੂੰ ਲਿਆ ਬਈ ਇੱਧਰ ਨੂੰ ਲੈ ਜਾ ਕਰਾਂ। ਆਹ ਤੁਸੀਂ ਇਹਦੀ ਜੇ ਹਾਈਟ ਦੀ ਜੱਜਮੈਂਟ ਲਾ ਲਓ ਤੇ ਉਹ ਵੈਸੇ ਲੇਵਾ ਬਹੁਤ ਘੱਟ ਦਿਖਾਉਂਦੀ ਆ, ਕਈ ਪਸ਼ੂ ਹੁੰਦੇ ਹੈਗੇ ਹਨਾ ਲੇਵਾ ਘੱਟ ਹੀ ਦਿਖਾਉਂਦੇ ਹੁੰਦੇ ਆ। ਤੇ ਆਜੋ ਕਰਾਈਏ ਆਪਾਂ ਰੇਟ ਦੀ ਜਾਣਕਾਰੀ ਲੈ ਕੇ ਦਿੰਦੇ ਬਈ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ।
ਰੇਟ ਬਾਈ ਉਹਦਾ ਪਚਾਸੀ ਹਜ਼ਾਰ ਰੁਪਈਆ।
ਅੱਛਾ
ਬੱਚਾ ਲਾ ਕੇ ਧਾਰਾਂ ਲਾ ਕੇ ਚੈੱਕ ਕਰਾ ਦੇਣੇ, ਧਾਰਾਂ ਮਾਰ ਕੇ।
ਅੱਛਾ ਅੱਛਾ
ਹਾਂ, ਮਾਨਤਾਨ ਬਾਈ ਦਾ ਕਰਦਾ ਜਿਹੜਾ ਕੋਈ ਆਊ ਦੋਸਤ ਵਾਲੇ।
ਠੀਕ ਹੈ। ਬਾਈ ਕਹਿੰਦਾ ਵੀ ਬੱਚਾ ਲਾ ਕੇ ਲਾ ਕੇ ਨਾ ਫਿਰ ਬੱਚਾ ਤੇ ਬੱਚਾ ਲਾ ਕੇ ਇਹਦਾ ਆਪਾਂ ਜਿਹੜੀਆਂ ਹੈਗੀਆਂ ਧਾਰਾਂ ਮਾਰ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ ਹਨਾ, ਤੇ ਬੱਚੇ ਲਾਏ ਤੋਂ ਬਾਅਦ ਕਿਹੋ ਜਿਹਾ ਪਸਮਾ ਕਰਦੀ ਹੈ। ਸੋਨੀ ਬਾਈ ਇਹਦੀ ਆਪਾਂ ਜੇ ਮਗਰ ਕੱਟਾ ਕੇ ਕੱਟੀ ਇਹਦੇ ਕੱਟਾ ਹੈਗਾ।
ਇਹ ਕੱਟਾ ਹੈ ਬਾਈ ਮਗਰ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਚੰਗੇ ਸਾਨ ਦਾ ਕੱਟਾ ਇਹ। ਹਾਂ
ਤੇ ਬਣਦੇ ਕਰਾਂ ਬੱਚਾ ਪਸਮੇ ਹੀ ਹੁਣ। ਲੈ ਵੀ ਮਿੱਤਰੋ ਆਪਾਂ ਤੁਹਾਨੂੰ ਹੁਣ ਦਿਖਾਉਣੇ ਆ ਹਨਾ। ਆਹ ਦੇਖ ਲਓ ਪਸਮਾ ਕੇ ਇਹੋ ਜਿਹੇ ਥਣ ਕਰ ਆਉਂਦੀ ਹੈਗੀ। ਮਾੜੀ ਇੱਧਰ ਨੂੰ ਕਰੀ, ਇਹ ਇਹ ਲੈ ਵੀ ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ, ਥਣ ਬਹੁਤ ਸੋਹਣਾ ਕੱਢਿਆ ਪਸਮਾ ਕੇ ਇਹਨੇ। ਮਾਰ ਦੇ ਧਾਰਾ, ਇਹ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਆਹ ਦੇਖੋ ਭਾਈ ਮਗਰਲੀਆਂ ਦੇ ਮਾਰ ਦੇ। ਠੀਕ ਆ, ਧਾਰ ਧੂਰ ਤਾਂ ਚੰਗੀ ਆਉਂਦੀ ਆ ਹਨਾ। ਤੇ ਚੱਲ ਕੋਈ ਗੱਲ ਨਹੀਂ, ਛੱਡ ਦੇ ਕਰਾ। ਲੈ ਵੀ ਆ ਜਾਓ, ਹੁਣ ਅਗਲੀ ਮੱਝ ਦੀ ਆਪਾਂ ਡਿਟੇਲ ਲੈ ਕੇ ਦਿੰਨੇ ਆਗੇ। ਤੇ ਜਿਵੇਂ ਬਈ ਆਪਣੀ ਸੋਨੀ ਹੁਣ ਇਧਰਲੇ ਪਾਸੇ ਖੜੀ ਆ ਮੱਝ ਹਨਾ, ਤੇ ਇਹਦੀ ਕੀ ਡਿਟੇਲ ਆ?
ਹਾਂ ਬਈ।
ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਬਈ ਝੋਟੀ ਦਾ।
ਤੀਜਾ ਸੂਆ।
ਹਾਂ ਬਈ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਰਾਵਣ ਬਈ ਪੰਦਰਾਂ ਦਿਨ ਹੋ ਗਏ ਸੂਈ ਨੂੰ ਇਹਨੂੰ ਵੀ।
ਪੰਦਰਾਂ ਦਿਨ।
ਹਾਂ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਇਹ ਥੱਲੇ ਦਸ ਕਿਲੋ ਤਿਆਰ ਆ ਬਈ, ਅਗਲਾ ਮਿਣ ਸਕਦਾ।
ਠੀਕ ਆ, ਦਸ ਕਿਲੋ ਦੁੱਧ ਤਿਆਰ ਆ।
ਹਾਂ ਬਈ।
ਸਮਝ ਗਏ ਗੱਲ। ਤੇ ਤੋਰੀ ਕਰਾਂ ਇੱਧਰ, ਫਿਰ ਆਪਾਂ ਰੇਟ ਵੀ ਪਤਾ ਕਰਾਂਗੇ। ਲੈ ਵੀ ਇੱਕ ਵਾਰੀ ਖੜੀ ਆ ਜਿਹੜੀ ਝੋਟੀ, ਤੁਸੀਂ ਮਤਲਬ ਨਾ ਥੱਲੋਂ ਚੈੱਕ ਕਰ ਲਓ। ਇਹ ਇਹ ਵੀ ਜਿਹੜੀ ਹੈਗੀ ਆ ਨਾ ਦੋਨੇ ਦੀ ਦੋਨੇ ਝੋਟੀਆਂ ਮਤਲਬ ਸਖਤ ਲੇਵੇ ਵਾਲੀਆਂ ਰਹਿਣੀਆਂ, ਟਾਇਟ ਅਟਰ ਵਾਲੀਆਂ। ਲੈ ਜਾ ਲੈ ਜਾ, ਇਹ ਆਹ ਦੇਖ ਲਓ ਤੁਸੀਂ। ਬਾਕੀ ਦੋ ਟਾਈਮ ਦੀ ਚਵਾਈ ਕਰਕੇ ਹਨਾ ਤੁਸੀਂ ਆਪਦੀ ਤਸੱਲੀ ਘਰੇ ਆ ਕੇ ਕਰਨੀ ਆ ਦੋਸਤੋ। ਮੋੜ ਲਿਆ ਕਰ, ਲੈ ਜਾ ਲੈ ਜਾ, ਬਣ ਦੇ, ਕਰਾ ਦਈਏ ਸਮਾਰ ਕੇ ਤਸੱਲੀ, ਜੱਜਮੈਂਟ ਹੋ ਜਾਂਦੀ ਹੈ ਹਨਾ। ਥਣ ਜ਼ਰੂਰ ਥੋੜਾ ਜਿਹਾ ਪਤਲਾ ਪਾਉਂਦੀ ਹੈ ਤੇ ਊਂ ਚੰਗੀ ਹੈ। ਬਾਕੀ ਰੰਗ ਜਿਹੜੇ ਹੈਗੇ ਝੋਟੀਆਂ ਦੇ ਦੋਨਾਂ ਦੇ ਬਹੁਤ ਚੰਗੇ ਹੈਗੇ। ਤੇ ਸੋਨੀ ਇਹਦੇ ਰੇਟ ਕਿੰਨਾ ਰਹੂ ਇਹਦਾ? ਜਮਾ
ਇਹਦਾ ਤਿਰਾਸੀ ਹਜ਼ਾਰ ਰੁਪਇਆ ਬਈ।
ਤਰਾਸੀ ਹਜ਼ਾਰ ਰੁਪਈਆ।
ਹਾਂ ਬਈ।
ਠੀਕ ਆ। ਤੇ ਮਾਨਤਾਨ ਤਾਂ ਹੋ ਜਾਊਗਾ।
ਮਾਨਤਾਨ ਕਰਦਾ ਹੈ ਬਈ, ਬੱਚਾ ਲਾ ਕੇ ਧਾਰਾਂ ਮਰਾ ਕੇ ਚੈੱਕ ਕਰ ਦਿੰਦਾ।
ਠੀਕ ਹੈ, ਮਰਵਾ ਫਿਰ ਕਰਾਂ। ਤੇ ਇਹਦੇ ਮਗਰ ਕੱਟੀ ਆ?
ਇਹ ਮੈਂ ਕੱਟੀ ਆ ਬਈ। ਹਾਂ
ਠੀਕ ਹੈ ਠੀਕ ਹੈ। ਲੈ ਵੀ ਇਹਦੇ ਮਗਰ ਕੱਟੀ ਹੈ। ਤੇ ਬਾਈ ਕਹਿੰਦਾ ਧਾਰਾਂ ਇਹਦੀਆਂ ਵੀ ਆਪਾਂ ਮਾਰ ਕੇ ਦਿਖਾ ਦਿੰਨੇ ਆ ਹਨਾ। ਬੱਚਾ ਲਾਤਾ, ਕਰਾ ਦੇ ਕਰਾਂ ਚੈੱਕ। ਲੈ ਵੀ ਮਿੱਤਰੋ ਹਨਾ ਝੋਟੀ ਜਿਹੜੀ ਪਸਮੀ ਹੈ, ਤੇ ਪਸਮੀ ਤੋਂ ਬਾਅਦ ਥਣ ਦੇਖੋ ਕਿਹੋ ਜਿਹਾ ਕੱਢਿਆ ਹਨਾ, ਥਣ ਬਹੁਤ ਸੋਹਣਾ ਕੱਢਿਆ ਦੇਖ ਲਓ ਤੁਸੀਂ। ਤੇ ਜਮਾ ਤੂਫਾਨ ਹੀ ਹੈ ਜਿਹੜਾ ਪਸਮਾ ਹੈਗਾ। ਮਾਰੀ ਕਰਾਂ ਧਾਰਾਂ ਸੋਹਣਿਆ। ਲੈ ਵੀ ਇਹ ਇਹਦੀਆਂ ਧਾਰਾਂ ਵੀ ਚੈੱਕ ਕਰ ਲਓ। ਆਹਾ ਹਾ ਹਾ, ਪੱਟਦੀ ਆ ਧਰਤੀ ਹਨਾ, ਦੇਖੋ ਲੈ ਕਰਿਓ ਚੈੱਕ ਕਰਾਂ ਮਿੱਤਰੋ, ਬਹੁਤ ਸੋਹਣਾ ਪਸਮਾ ਕੀਤਾ ਤੇ ਧਾਰ ਧੂਰ ਵੀ ਚੰਗੀ ਹੈ। ਬਾਕੀ ਮੈਂ ਇਹ ਗੱਲ ਕਹਿਣਾ ਸੋਨੀ ਹਨਾ, ਜਿਹੜੇ ਵੀਰ ਨੇ ਆਉਣੀ ਹੈ ਦੋ ਟਾਈਮ ਤਸੱਲੀ ਘਰੇ।
ਹਾਂ ਬਈ। ਹਾਂ ਜੀ। ਦੋ ਟਾਈਮ ਬਾਈ ਤਸੱਲੀ ਕਰਕੇ ਤਿੰਨ ਟਾਈਮ ਕਰ ਲੈ ਜੇ। ਦਸ ਕਿਲੋ ਦੁੱਧ ਤਿਆਰ ਹੈ ਥੱਲੇ।
ਹਾਂ ਠੀਕ ਹੈ ਗੱਲ। ਦਸ ਕਿਲੋ ਦੁੱਧ ਤਿਆਰ ਆ, ਤਰਾਸੀ ਹਜ਼ਾਰ ਮੁੱਲ ਆ ਗਿਆ।
ਹਾਂ ਬਈ। ਹਾਂ ਬਈ।
ਠੀਕ ਹੈ ਸੋਨੀ, ਤੇ ਤੇਰਾ ਬਹੁਤ ਬਹੁਤ ਧੰਨਵਾਦ ਬਈ ਹਨਾ। ਤੇ ਬਾਕੀ ਮੈਂ ਇਹ ਗੱਲ ਕਹਿਣਾ ਵੀ ਬਾਈ ਤੋਂ ਆਪਾਂ ਨੰਬਰ ਵੀ ਲੈ ਕੇ ਦਿੰਨੇ ਆ। ਬਾਕੀ ਝੋਟੀਆਂ ਦੀ ਜੱਜਮੈਂਟ ਤੁਸੀਂ ਫੇਰ ਕਰ ਲਓ, ਚੰਗੀਆਂ ਨੇ, ਤਸੱਲੀ ਤੁਸੀਂ ਇੱਥੇ ਤੋਰੀ ਮਾੜੀ ਜਿਹੀ ਇਹਨੂੰ ਝੋਟੀ ਨੂੰ ਆ ਜਾ ਕਰ, ਤੁਰਦੀ ਨੂੰ ਦਿਖਾਈਏ ਇੱਕ ਵਾਰੀ ਆਪਾਂ। ਤੇ ਸੋਨੀ ਤੋਂ ਫਿਰ ਆਪਾਂ ਨਾ ਮੋਬਾਈਲ ਨੰਬਰ ਵੀ ਪਤਾ ਕਰਦੇ ਆ ਕਿੰਨਾ ਮੋਬਾਈਲ ਨੰਬਰ ਆ ਬਾਈ ਦਾ, ਤੇ ਤੁਸੀਂ ਸੰਪਰਕ ਕਰ ਲਿਓ।
ਆ ਬੱਚਾ ਫੜੀ ਓਏ।
ਇਹ ਆਹ ਦੇਖੋ ਤੁਸੀਂ ਹਨਾ, ਹੁਣ ਥੋੜਾ ਜਿਹਾ ਨਾ ਦੇਖ ਜਿਹੇ ਜਿਹੀਆਂ ਦਾ ਪਹਿਲਾਂ ਸੀਗੀ, ਇਹ ਹੁਣ ਦੇਖ ਲਓ ਤੁਸੀਂ ਇਹਦਾ ਰੰਗ ਢੰਗ ਹੈ ਨਾ ਜਿਹੜੇ, ਹੁਣ ਚੈੱਕ ਕਰ ਲਓ, ਚੰਗੇ ਆ ਹੁਣ, ਕਿਉਂਕਿ ਬੱਚਾ ਲੱਗ ਕੇ ਇਧਰ ਮੋੜ ਲਿਆ ਮੋੜ ਲਿਆ। ਤੇ ਹੁਣ ਦੇਖੋ ਤੁਸੀਂ ਸਾਈਡ ਤੋਂ ਚੈੱਕ ਕਰ ਲਓ ਹਨਾ, ਬਣਦੇ।
ਸੋਨੀ ਬਾਈ, ਹੁਣ ਮੋਬਾਈਲ ਨੰਬਰ ਬੋਲੀ ਕਰਾਂ।
ਹਾਂ, ਮੋਬਾਈਲ ਨੰਬਰ ਨੱਬੇ ਪੰਜ ਸਤਾਹਠ ਜ਼ੀਰੋ ਅਠਾਹਠ ਉੱਨੀ,
ਨੱਬੇ ਪੰਜ ਸਤਾਹਠ ਜ਼ੀਰੋ ਅਠਾਹਠ ਉੱਨੀ।
ਜ਼ੀਰੋ ਅਠਾਹਠ ਉੱਨੀ। ਹਾਂ ਬਈ।
ਠੀਕ ਆ ਬਾਈ, ਧੰਨਵਾਦ।